ਚੌਵੀ ਦਸੰਬਰ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿੰਦਾ ਹੋਇਆ ਦਿਖਾਈ ਦੇ ਰਿਹਾ ਹੈ? ਮੌਸਮ ਪਿਛਲੇ ਦਿਨ ਲਗਾਤਾਰ ਵੱਡੇ ਪੱਧਰ ਤੇ ਸੰਘਣੀ ਜ਼ਮੀਨੀ ਧੁੰਦ ਦੇਖਣ ਨੂੰ ਮਿਲ ਰਹੀ ਸੀਗੀ, ਪਰ ਅੱਜ ਉਸ ਦੇ ਉਲਟ ਧੁੰਦ ਜ਼ਰੂਰ ਕਈ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲੇਗੀ, ਪਰ ਉਨੀ ਸੰਘਣੀ ਜਾਂ ਤਰੇਲ ਦੇ ਰੂਪ ਵਿੱਚ ਡਿੱਗਦੀ ਹੋਈ ਘੱਟ ਖੇਤਰਾਂ ਦੇ ਵਿੱਚ ਦਿਖਾਈ ਦੇਵੇਗੀ। ਸਵੇਰ ਵੇਲੇ ਤੋਂ ਹੀ ਕਈ ਖੇਤਰਾਂ ਦੇ ਵਿੱਚ ਮੌਸਮ ਸਾਫ਼ ਹੋਵੇਗਾ, ਪਰ ਜਿਹੜੇ ਖੇਤਰਾਂ ਦੇ ਵਿੱਚ ਹਲਕੀ ਤੋਂ ਦਰਮਿਆਨੀ ਜਿਹੀ ਧੁੰਦ ਦੇਖਣ ਨੂੰ ਮਿਲੇਗੀ, ਉਹ ਵੀ ਬਹੁਤਾ ਸਮਾਂ ਜਲਦੀ ਨਹੀਂ ਰਹੇਗੀ, ਜਲਦੀ ਹੀ ਉਤਰਦੀ ਹੋਈ ਦਿਖਾਈ ਦੇਵੇਗੀ। ਮੌਸਮ ਮੁੱਖ ਤੌਰ 'ਤੇ ਅੱਜ ਸਾਫ਼ ਅਤੇ ਖੁਸ਼ਕ ਰਹਿੰਦਾ ਹੋਇਆ ਦਿਖਾਈ ਦੇ ਰਿਹਾ ਹੈ। ਉੱਤਰ ਪੱਛਮ ਦੀਆਂ ਹਵਾਵਾਂ ਲਗਾਤਾਰ ਪਹਾੜਾਂ ਤੋਂ ਉਤਰਨੀਆਂ ਸ਼ੁਰੂ ਹੋ ਚੁੱਕੀਆਂ ਨੇ ਅਤੇ ਟੈਂਪਰੇਚਰ ਦੇ ਵਿੱਚ ਇੱਕ ਵਾਰ ਫਿਰ ਗਿਰਾਵਟ ਹੁੰਦੀ ਹੋਈ ਤੁਹਾਨੂੰ ਦਿਖਾਈ ਦੇਵੇਗੀ। ਦਿਨ ਦਾ ਟੈਂਪਰੇਚਰ ਵੀ ਪੰਦਰਾਂ ਤੋਂ ਅਠਾਰਾਂ ਡਿਗਰੀ ਦੇ ਵਿਚਕਾਰ ਅਤੇ ਰਾਤਾਂ ਵੀ ਠੰਡੀਆਂ ਹੁੰਦੀਆਂ ਦੋ ਤੋਂ ਪੰਜ ਡਿਗਰੀ ਦੇ ਵਿਚਕਾਰ ਵੱਖ-ਵੱਖ ਖੇਤਰਾਂ ਦੇ ਵਿੱਚ ਰਹਿੰਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਚਾਹੇ ਪੰਜਾਬ ਹੋਵੇ, ਹਰਿਆਣਾ ਹੋਵੇ, ਹਿਮਾਚਲ ਹੋਵੇ, ਜੰਮੂ, ਦਿੱਲੀ, ਸਾਰੇ ਖੇਤਰਾਂ ਦੇ ਵਿੱਚ ਮੌਸਮ ਮੁੱਖ ਤੌਰ 'ਤੇ ਸਾਫ਼ ਅਤੇ ਖੁਸ਼ਕ ਰਹੇਗਾ। ਕੁਝ ਕੁ ਖੇਤਰਾਂ ਦੇ ਵਿੱਚ ਧੁੰਦ ਜ਼ਰੂਰ ਆਉਂਦੀ ਜਾਂਦੀ ਦਿਖਾਈ ਦੇਵੇਗੀ, ਪਰ ਬਹੁਤੇ ਵੱਡੇ ਪੱਧਰ 'ਤੇ ਧੁੰਦ ਵੀ ਦਿਖਾਈ।